ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੀਨਾਨਗਰ ਹਲਕੇ ਦੇ ਵਿੱਚ ਬਹੁਤ ਵੱਡੇ ਪੱਧਰ ਉੱਤੇ ਹੜ੍ਹ ਆਇਆ ਔਰ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਸਾਰੇ ਪੰਜਾਬ ਦੇ ਵਿੱਚ ਜਿਵੇਂ ਅਨਾਉਂਸਮੈਂਟ ਕੀਤੀ ਕਿ ਸਾਰੇ ਜਿਹੜੇ ਹੜ੍ਹ ਪ੍ਰਭਾਵਿਤ ਸਾਡੇ ਕਿਸਾਨ ਨੇ, ਉਹਨਾਂ ਸਾਰੇ ਕਿਸਾਨਾਂ ਨੂੰ ਕਣਕ ਦਾ ਬੀਜ ਜਿਹੜਾ ਉਹ ਮੁਫਤ ਦਿੱਤਾ ਜਾਏਗਾ। ਸੋ ਅੱਜ ਉਸ ਦੀ ਕੜੀ ਵਜੋਂ ਅੱਜ ਗਾਲੜੀ ਵਿਖੇ ਦੀਨਾਨਗਰ ਦੇ ਵਿੱਚ ਸਾਰੇ ਕਿਸਾਨਾਂ ਨੂੰ, ਜਿਹੜੇ ਹੜ੍ਹ ਪ੍ਰਭਾਵਿਤ ਨਾਲ ਸੰਬੰਧਿਤ ਨੇ, ਉਹਨਾਂ ਸਾਰਿਆਂ ਨੂੰ ਕਣਕ ਦਾ ਬੀਜ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਅੱਜ ਦੂਸਰਾ ਦਿਨ ਹੈ। ਤੁਹਾਡੇ ਸਾਹਮਣੇ ਬੀਜ ਦਾ ਟਰੱਕ ਵੀ ਆ ਗਿਆ ਔਰ ਕਿਸਾਨ ਵੀ ਆ ਗਏ ਔਰ ਸਾਰਿਆਂ ਨੂੰ, ਜਿਹੜੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਬਿਲਕੁਲ ਮੁਫਤ ਬੀਜ ਦਿੱਤਾ ਜਾਏਗਾ। ਔਰ ਜੋ ਸਰਕਾਰ ਨੇ ਕਿਹਾ, ਸਰਦਾਰ ਭਗਵੰਤ ਮਾਨ ਜੀ ਨੇ ਕਿਹਾ, ਬਿਲਕੁਲ ਹੂਬਹੂ ਪੂਰਾ ਕੀਤਾ। ਔਰ ਮੇਰੀ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਬੀਜ ਹੈ, ਇਹ ਆਪਾਂ ਸਾਰਿਆਂ ਨੂੰ ਸਰਕਾਰ ਨੇ ਦੇਣਾ, ਕਿਸੇ ਨੇ ਕਾਹਲੀ ਨਹੀਂ ਕਰਨੀ ਹੈ। ਬੜੇ ਪਿਆਰ ਮੁਹੱਬਤ ਦੇ ਨਾਲ ਆਪਣੀ ਲਾਈਨ 'ਚ ਲੱਗ ਕੇ ਬੀਜ ਲੈ ਕੇ ਜਾਣਾ ਔਰ ਇੱਕ ਇੱਕ ਕਿਸਾਨ ਨੂੰ ਜਿਹੜਾ ਬੀਜ ਹੈ ਉਹ ਦਿੱਤਾ ਜਾਏਗਾ। ਸੋ ਅੱਜ ਸ਼ੁਰੂਆਤ ਕਰਨ ਲੱਗੇ ਹਾਂ। ਸਾਡੇ ਨਾਲ ਸਾਰਾ ਮਹਿਕਮਾ ਐਗਰੀਕਲਚਰ ਡਿਪਾਰਟਮੈਂਟ ਦਾ, ਉਹ ਵੀ ਨਾਲ ਖੜਾ ਔਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਇੱਕ